ਮਹਿਸੂਸ ਕਿੱਦਾਂ ਕਰਾਂਗੇ ਉਸ ਨੂੰ? ਸੋ ਸਭ ਤੋਂ ਪਹਿਲੀ ਚੀਜ਼ ਕਿ ਅਗਰ ਅਸੀਂ ਪ੍ਰਮਾਤਮਾ ਦੇ ਨਾਲ ਜੁੜਨਾ ਹੈ, ਉਹਦੀ ਰਹਿਮਤ ਨੂੰ ਪ੍ਰਾਪਤ ਕਰਨਾ ਹੈ, ਤਾਂ ਜਿੱਦਾਂ ਦੱਸਿਆ ਕਿ ਵਿਸ਼ਵਾਸ ਦਾ ਲੈਂਸ ਹੋਣਾ ਬਹੁਤ ਜ਼ਰੂਰੀ ਹੈ। ਇਨਸਾਨ ਆਪਣੇ ਅੰਦਰ ਜਦੋਂ ਵਿਸ਼ਵਾਸ, ਭਰੋਸਾ, ਯਕੀਨ ਜਿੰਨਾ ਬੜਾ ਕਰਦਾ ਚਲਾ ਜਾਏਗਾ, ਉਨਾ ਉਹਦੀ ਰਹਿਮਤ, ਉਹਦੀ ਬਖਸ਼ਿਸ਼ ਨੇੜੇ ਆਂਦੀ ਚਲੀ ਜਾਏਗੀ। ਕਿਉਂਕਿ ਵਿਸ਼ਵਾਸ, ਇਹ ਗੱਲ ਹਮੇਸ਼ਾ ਯਾਦ ਰੱਖੋ, ਇਹ ਨਜ਼ਰ ਨਹੀਂ ਆਂਦਾ, ਪਰ ਇਹ ਸਭ ਤੋਂ ਬੜੀ ਸ਼ਕਤੀ ਮੰਨੀ ਗਈ ਹੈ ਉਹ ਪ੍ਰਮਾਤਮਾ ਦੀ ਰਹਿਮਤ ਨੂੰ ਸਾਡੇ ਤੱਕ ਲਿਆਉਣ ਵਾਸਤੇ। ਸਮਝਦੇ ਹੋ ਕਿ ਨਹੀਂ? ਇਹ ਸਭ ਤੋਂ ਬੜੀ ਤਾਕਤ ਮੰਨੀ ਗਈ ਹੈ। ਉਹ ਕਹਿੰਦੇ, ਉਹ ਤਾਕਤ ਨੂੰ ਤੇਰੇ ਜੀਵਨ 'ਚ ਲੈ ਕੇ ਆਣਾ, ਇਹ ਵਿਸ਼ਵਾਸ ਦਾ ਕਰਮ ਹੈ। ਤਾਂ ਜੇ ਵਿਸ਼ਵਾਸ ਹੀ ਹੈ ਨਹੀਂ, ਗਵਲਾ ਪੁਲ ਹੀ ਹੈ ਨਹੀਂ, ਤਾਂ ਉਸ ਪਾਰ ਦੀ ਰਹਿਮਤ ਤੇਰੇ ਤੱਕ ਕਦੀ ਪਹੁੰਚ ਹੀ ਨਹੀਂ ਪਾਏਗੀ। ਇਸ ਲਈ ਭਗਤੀ ਵੀ ਉਹੀ ਕਰੇਗਾ ਜਿਹਦੇ ਅੰਦਰ ਵਿਸ਼ਵਾਸ ਹੋਏਗਾ, ਯਕੀਨ ਹੋਏਗਾ ਕਿ ਉਹ ਮਾਲਿਕ ਹੈ, ਉਹ ਪ੍ਰਮਾਤਮਾ ਹੈ, ਉਹ ਪ੍ਰਭੂ ਹੈ, ਉਹ ਈਸ਼ਵਰ, ਉਹ ਭਗਵਾਨ ਹੈ। ਹੁਣ ਜਦੋਂ ਪਹਿਲਾ ਪੁਆਇੰਟ ਆ ਗਿਆ ਮੰਨਣਾ, ਕਿ ਵਿਸ਼ਵਾਸ ਕਰਨਾ ਕਿ ਪ੍ਰਮਾਤਮਾ ਹੈ, ਹੁਣ ਅਗਲਾ ਪੁਆਇੰਟ ਕੀ ਹੈ ਫਿਰ? ਫਿਰ ਉਹਦਾ ਦੂਸਰਾ ਸਟੈਪ ਕੀ ਹੁੰਦਾ ਹੈ? ਇੱਥੇ ਭਗਤੀ ਦੀ ਗੱਲ ਕਰ ਰਹੇ ਹਾਂ, ਕਿਉਂਕਿ ਸ਼੍ਰੀ ਗੁਰੂ ਰਵਿਦਾਸ ਜੀ ਨੇ ਕਿਹਾ ਨਾ, "ਭਗਤੀ ਕਰੋ ਸਭ ਪ੍ਰਭੂ ਕੀ, ਪੂਰਨ ਜੀਵਨ ਹੋਏ।" ਕਿ ਜੀਵਨ ਨੂੰ ਪੂਰਨ ਕਰਨ ਵਾਸਤੇ ਭਗਤੀ ਦੀ ਗੱਲ ਕੀਤੀ, ਪਰ ਭਗਤੀ ਕੌਣ ਕਰਦਾ ਹੈ ਔਰ ਭਗਤੀ ਦੇ ਨਿਯਮ ਕੀ ਹੈ, ਉਹ ਦੱਸ ਰਹੇ ਹਾਂ ਕਿ ਪਹਿਲਾ ਨਿਯਮ ਹੈ ਭਗਤੀ ਦਾ ਅੰਦਰ ਵਿਸ਼ਵਾਸ ਦਾ ਹੋਣਾ ਕਿ ਉਹ ਪ੍ਰਮਾਤਮਾ ਹੈ। ਹੁਣ ਵਿਸ਼ਵਾਸ ਕਰ ਲਿਆ ਕਿ ਪ੍ਰਮਾਤਮਾ ਹੈ, ਪ੍ਰਭੂ ਹੈ, ਭਗਵਾਨ ਹੈ। ਫਿਰ ਦੂਸਰਾ ਸਟੈਪ ਕੀ ਹੁੰਦਾ ਹੈ? ਫਿਰ ਦੂਸਰਾ ਨਿਯਮ ਹੈ ਕਿ ਪਹਿਲਾ ਨਿਯਮ ਵਿਸ਼ਵਾਸ ਹੈ ਔਰ ਦੂਜਾ ਨਿਯਮ ਇਹ ਹੈ ਕਿ ਮੈਂ ਮੰਨ ਲਿਆ ਪਰਮਾਤਮਾ ਹੈ, ਪਰ ਹੁਣ ਉਹਦੇ ਤੱਕ ਪਹੁੰਚਿਆ ਕਿੱਦਾਂ ਜਾਵੇ, ਉਹਨੂੰ ਹਾਸਲ ਕਿੱਦਾਂ ਕੀਤਾ ਜਾਵੇ? ਸਮਝਦੇ ਹੋ ਕਿ ਨਹੀਂ? ਜਿੱਦਾਂ ਵਿਗਿਆਨ ਨੇ ਦੇਖ ਲਿਆ ਚੰਦ ਤਾਂ ਹੈ, ਪਰ ਹੁਣ ਚੰਦ ਤੱਕ ਪਹੁੰਚਿਆ ਕਿੱਦਾਂ ਜਾਵੇ, ਚੰਦ ਦੇ ਉੱਪਰ ਪੈਰ ਕਿੱਦਾਂ ਰੱਖੇ ਜਾਣ? ਫਿਰ ਉਹਦਾ ਮਤਲਬ ਸੀ ਕਿ ਹੁਣ ਉਹ ਚੀਜ਼ ਨੂੰ ਖੋਜਣਾ ਜਿਹੜੀ ਉਹਨੂੰ ਉਹ ਚੰਦਰਮੇ ਤੱਕ ਲੈ ਕੇ ਜਾ ਸਕੇ। ਹੁਣ ਮੰਨ ਲਿਆ ਭਗਵਾਨ ਹੈ, ਹੁਣ ਸਾਨੂੰ ਉਸ ਤਾਕਤ ਦੀ ਜ਼ਰੂਰਤ ਹੈ ਜੋ ਸਾਨੂੰ ਉਸ ਭਗਵਾਨ ਤੱਕ ਲੈ ਕੇ ਜਾਵੇ, ਉਸ ਭਗਵਾਨ ਨਾਲ ਜੋੜ ਸਕੇ, ਉਸ ਪਰਮਾਤਮਾ ਤੱਕ ਪਹੁੰਚਾ ਸਕੇ। ਇਸ ਲਈ ਸਮਝਣਾ ਜ਼ਰਾ, ਕਿਉਂਕਿ ਚੀਜ਼ ਨੂੰ ਜਾਣਨਾ ਹੋਰ ਹੈ ਤਾਂ ਚੀਜ਼ ਤੱਕ ਪਹੁੰਚਣਾ ਇਹ ਗੱਲ ਹੋਰ ਹੁੰਦੀ ਹੈ। ਹੁਣ ਦੂਸਰਾ ਸਟੈਪ ਫਿਰ ਕੀ ਹੁੰਦਾ ਹੈ ਕਿ ਜਦੋਂ ਅਸੀਂ ਮੰਨ ਲਿਆ ਕਿ ਪਰਮਾਤਮਾ ਹੈ, ਉਹਦੀ ਤਾਕਤ ਹੈ, ਤਾਂ ਹੁਣ ਇਹ ਕਿ ਤਾਕਤ ਤੱਕ ਪਹੁੰਚਿਆ ਕਿੱਦਾਂ ਜਾਵੇ, ਇਹ ਤਾਕਤ ਨੂੰ ਹਾਸਲ ਕਿੱਦਾਂ ਕੀਤਾ ਜਾਵੇ? ਫਿਰ ਇਨਸਾਨ ਦੀ ਖੋਜ ਹੁੰਦੀ ਹੈ ਗੁਰੂ ਦੀ, ਜਿਹਨੂੰ ਮੁਰਸ਼ਿਦ ਦੀ ਖੋਜ ਕਿਹਾ ਜਾਂਦਾ ਹੈ, ਗੁਰੂ ਦੀ ਖੋਜ ਕਿਹਾ ਜਾਂਦਾ ਹੈ। ਕਿਉਂਕਿ ਜਿਸ ਤਰ੍ਹਾਂ ਗੁਰੂਆਂ ਰਹਿਬਰਾਂ ਨੇ ਆਪਣੇ ਸ਼ਬਦਾਂ 'ਚ ਬੜਾ ਪਿਆਰਾ ਸਮਝਾਇਆ ਹੈ ਕਿ ਅਗਰ ਉਸ ਪ੍ਰਭੂ ਨੂੰ, ਜੋ ਕਿ ਹਰ ਸ਼ੈ ਅੰਦਰ ਛੁਪਿਆ ਹੋਇਆ ਹੈ, ਜੇ ਉਹਨੂੰ ਪਾਣਾ ਹੈ ਤਾਂ ਕੋਈ ਭੇਦੀ ਚਾਹੀਦਾ ਹੈ। ਭੇਦੀ ਦਾ ਮਤਲਬ ਜਿਹਨੂੰ ਉਹਦੇ ਭੇਦ ਦਾ ਪਤਾ ਹੋਵੇ ਕਿ ਉਹ ਹੈ ਕਿੱਥੇ ਔਰ ਉਹਦੇ ਤੱਕ ਪਹੁੰਚਿਆ ਕਿੱਦਾਂ ਜਾਂਦਾ ਹੈ। ਔਰ ਉਹ ਭੇਦ ਦੱਸਣ ਵਾਲੇ ਨੂੰ ਫਕੀਰ, ਗੁਰੂ, ਰਹਿਬਰ, ਪੀਰੋ ਮੁਰਸ਼ਿਦ ਕਹਿ ਦਿੱਤਾ ਜਾਂਦਾ ਹੈ।
ਹੁਣ ਜਿਹਦੇ ਅੰਦਰ ਤੜਫ ਹੁੰਦੀ ਹੈ ਪਰਮਾਤਮਾ ਨੂੰ ਪਾਣ ਦੀ, ਫਿਰ ਗੁਰੂ ਦੀ ਤਲਾਸ਼ ਕਰਦਾ ਹੈ, ਫਿਰ ਉਹ ਜਾਂਦਾ ਹੈ ਮੁਰਸ਼ਿਦ ਦੇ ਕੋਲ। ਔਰ ਇੱਕ ਗੱਲ ਹਮੇਸ਼ਾ ਯਾਦ ਰੱਖੋ ਕਿ ਜਿਹੜੇ ਅੰਦਰ ਵਾਕਈ ਪਿਆਸ ਹੁੰਦੀ ਹੈ ਨਾ ਪਰਮਾਤਮਾ ਨੂੰ ਪਾਣ ਦੀ, ਫਿਰ ਉਹ ਮੁਰਸ਼ਿਦ ਤਲਾਸ਼ ਕਰਦਾ ਹੈ, ਉਹਨੂੰ ਜਾਤਾਂ ਧਰਮਾਂ ਨਾਲ ਕੋਈ ਮਤਲਬ ਨਹੀਂ ਹੁੰਦਾ। ਇਹ ਗੱਲ ਪਹਿਲਾਂ ਇਹ ਵੀ ਸਮਝ ਲੈਣਾ ਤੁਸੀਂ। ਨਹੀਂ ਤਾਂ ਜ਼ਿਆਦਾਤਰ ਇਨਸਾਨ ਕੀ ਹੈ, ਜ਼ਿਆਦਾਤਰ ਇਨਸਾਨ ਧਰਮਾਂ ਦੇ ਅੰਦਰ ਹੀ ਜਾਂ ਜਾਤਾਂ ਦੇ ਅੰਦਰ ਹੀ ਫਸਿਆ ਰਹਿ ਜਾਂਦਾ ਹੈ। ਔਰ ਇਹਦੇ ਬਾਰੇ ਅਸੀਂ ਕਈ ਵਾਰ ਇਸ਼ਾਰਾ ਕੀਤਾ ਕਿ ਜਿਹੜਾ ਇਨਸਾਨ ਪਾਣੀ ਪੀਣ ਲੱਗੇ ਨਖਰਾ ਕਰੇ ਨਾ ਕਿ ਲੈ ਵੀ ਮੈਂ ਉਸੇ ਹੀ ਜਾਤੀ ਵਾਲੇ ਦੇ ਹੱਥੋਂ ਪਾਣੀ ਪੀਣਾ ਜਿਹੜਾ ਮੇਰੀ ਜਾਤ ਦਾ ਹੋਵੇ, ਜਾਂ ਮੈਂ ਉਸੇ ਹੀ ਗੁਰੂ ਦੇ ਹੱਥੋਂ ਪਾਣੀ ਪੀਣਾ ਜਿਹੜਾ ਮੇਰੇ ਧਰਮ ਦਾ ਹੋਵੇ, ਤੇ ਇਹਦਾ ਮਤਲਬ ਇਹ ਪਿਆਸਾ ਨਹੀਂ ਹੈ, ਨਖਰੇ ਕਰ ਰਿਹਾ ਹੈ। ਕਿਉਂਕਿ ਜਿਹਨੂੰ ਪਿਆਸ ਲੱਗੀ ਹੁੰਦੀ ਹੈ, ਉਹਨੂੰ ਪਾਣੀ ਦਾ ਮਤਲਬ ਹੁੰਦਾ, ਉਹਨੂੰ ਇਹ ਮਤਲਬ ਨਹੀਂ ਹੁੰਦਾ ਕਿ ਗੁਰੂ ਦੀ ਜਾਤ ਕੀ ਹੈ, ਫਕੀਰਾਂ ਦਾ ਪਹਿਰਾਵਾ ਕੀ ਹੈ। ਸਮਝ ਆ ਰਹੀ ਕਿ ਨਹੀਂ? ਹੁਣ ਮੀਰਾ ਦੇ ਅੰਦਰ ਪਿਆਸ ਸੀ, ਤਾਂ ਮੀਰਾ ਦੀ ਜਾਤ ਕੀ ਸੀ? ਜਰਾ ਜਵਾਬ ਦੇਣਾ ਸਾਰਿਆਂ ਨੇ। ਮੀਰਾ ਦੀ ਜਾਤ ਸੀ, ਉਹ ਰਾਜਪੂਤ ਘਰਾਣੇ ਦੀ ਸੀ ਉਹ, ਸਮਝਦੇ ਹੋ ਕਿ ਨਹੀਂ? ਪਰ ਮੀਰਾ ਨੇ ਨਾਮ ਦੀ ਦਾਤ ਕਿੱਥੋਂ ਲਈ? ਮੀਰਾ ਦੇ ਗੁਰੂ ਕੌਣ ਸੀ? ਪਤਾ ਨਾ ਸਾਰਿਆਂ ਨੂੰ? ਮੀਰਾ ਦੇ ਗੁਰੂ ਸ਼੍ਰੀ ਗੁਰੂ ਰਵਿਦਾਸ ਜੀ। ਹੁਣ ਮੀਰਾ ਦੇ ਅੰਦਰ ਪਿਆਸ ਸੀ, ਉਹਨੇ ਇਹ ਨਹੀਂ ਦੇਖਿਆ ਕਿ ਮੇਰੇ ਗੁਰੂ ਦੀ ਜਾਤ ਕੀ ਹੈ, ਲੋਕ ਉਹਨੂੰ ਚਮਾਰ ਕਹਿ ਰਹੇ ਹੈ ਜਾਂ ਲੋਕ ਉਹਨੂੰ ਅਧਰਮੀ ਕਹਿ ਰਹੇ, ਕੀ ਕਹਿ ਰਹੇ ਹੈ। ਮੀਰਾ ਨੂੰ ਇਹਦੇ ਨਾਲ ਮਤਲਬ ਨਹੀਂ ਸੀ। ਮੀਰਾ ਨੂੰ ਮਤਲਬ ਸੀ ਕਿ ਇਹ ਸੱਚੇ ਸਤਿਗੁਰ ਹੈ, ਪੂਰਨ ਸਤਿਗੁਰ ਹੈ, ਉਹ ਇਹਨਾਂ ਦੇ ਕੋਲ ਮੈਨੂੰ ਉਹ ਮਿਲ ਸਕਦਾ ਹੈ ਜੋ ਮੈਨੂੰ ਕਿਸੇ ਤੀਰਥ ਤੇ, ਕਿਸੇ ਮੰਦਰ, ਕਿਸੇ ਮਸਜਿਦ ਤੋਂ ਨਹੀਂ ਲੱਭਣਾ, ਉਹ ਮੈਨੂੰ ਇਹ ਪੂਰਨ ਗੁਰੂ ਦੇ ਕੋਲੋਂ ਮਿਲਣਾ ਹੈ। ਇਸ ਲਈ ਮੀਰਾ ਨੇ ਸਤਿਗੁਰ ਦੀ ਸੰਪੂਰਨਤਾ ਦੇਖੀ ਕਿ ਪੂਰਨ ਸਤਿਗੁਰ ਹੈ। ਇਸ ਲਈ ਪਤਾ ਸੀ ਕਿ ਇੱਥੋਂ ਹੀ ਮੈਨੂੰ ਉਹ ਪ੍ਰਮਾਤਮਾ ਦਾ ਅੰਮ੍ਰਿਤ ਮਿਲਣਾ ਹੈ, ਔਰ ਮਿਲਿਆ ਵੀ ਸ੍ਰੀ ਗੁਰੂ ਰਵਿਦਾਸ ਜੀ ਦੇ ਚਰਨਾਂ ਚੋਂ। ਇਸ ਲਈ ਤਾਂ ਮੀਰਾ ਨੇ ਵੀ ਕਿਹਾ ਕਿ ਤੀਰਥਾਂ ਤੇ ਬਹੁਤ ਗਈ, ਜੰਗਲਾਂ 'ਚ ਬਹੁਤ ਫਿਰੀ, ਪਰ ਜਦੋਂ ਮੈਨੂੰ ਪ੍ਰਭੂ ਮਿਲਿਆ ਤਾਂ ਗੁਰੂ ਦੀ ਕੁਟੀਆ 'ਚੋਂ ਮਿਲਿਆ, ਗੁਰੂ ਦੇ ਚਰਨਾਂ 'ਚੋਂ ਮਿਲਿਆ। ਹੁਣ ਜਿਨ੍ਹਾਂ ਅੰਦਰ ਵਾਕਈ ਪਿਆਸ ਹੁੰਦੀ ਹੈ, ਉਹ ਇਹ ਦੇਖਦੇ ਹੈ ਕਿ ਜਿੱਥੇ ਮੈਂ ਜਿਨ੍ਹਾਂ ਸੰਤਾਂ ਫਕੀਰਾਂ ਕੋਲ ਮੈਂ ਗਿਆ, ਇੱਥੇ ਉਹ ਗਿਆਨ ਹੈ ਜੋ ਮੈਨੂੰ ਚਾਹੀਦਾ ਹੈ, ਜੋ ਮੇਰੀ ਪਿਆਸ ਹੈ, ਉਹ ਹੈ ਜਾਂ ਨਹੀਂ। ਉਹ ਫਿਰ ਪਿਆਸਾ ਇਨਸਾਨ ਜਾਂਦਾ ਹੈ, ਉਹ ਅੰਮ੍ਰਿਤ ਪੀ ਲੈਂਦਾ ਹੈ, ਉਹ ਰਹਿਮਤ ਨੂੰ ਹਾਸਲ ਕਰ ਲੈਂਦਾ ਹੈ। ਤਾਂ ਜਿਹੜਾ ਸੰਤਾਂ ਦੀ ਜਾਤ, ਸੰਤਾਂ ਦਾ ਧਰਮ ਹੀ ਦੇਖਣ 'ਚ ਲੱਗਾ ਰਹਿੰਦਾ, ਪਹਿਰਾਵਾ ਹੀ ਦੇਖਣ 'ਚ ਲੱਗਾ ਰਹਿੰਦਾ, ਇਹਦਾ ਮਤਲਬ ਇਹਦੇ ਅੰਦਰ ਪਿਆਸ ਨਹੀਂ ਹੈ, ਬਸ ਇਹ ਨਖਰੇ ਜੇ ਕਰਦਾ ਹੈ, ਕਿਉਂਕਿ ਅੰਦਰ ਲੈਣ ਦੀ ਕੋਈ ਤੜਫ ਨਹੀਂ ਹੈ, ਅੰਦਰ ਲੈਣ ਦੀ ਕੋਈ ਭਾਵਨਾ ਨਹੀਂ ਹੈ। ਕਿਉਂਕਿ ਜਿਹਨਾਂ ਅੰਦਰ ਲੈਣ ਦੀ ਭਾਵਨਾ ਹੁੰਦੀ ਹੈ, ਫਿਰ ਤਾਂ ਜਿੱਦਾਂ ਦੱਸਿਆ, ਉਹ ਫਿਰ ਪਰਵਾਹ ਨਹੀਂ ਕਰਦੇ। ਉਹ ਤਾਂ ਕਹਿੰਦੇ ਕਿ ਜੋ ਸਾਨੂੰ ਚਾਹੀਦਾ ਹੈ ਇੱਥੋਂ ਮਿਲਣਾ ਤਾਂ ਅਸੀਂ ਲੈ ਕੇ ਜਾਣਾ ਹੈ। ਇਸ ਲਈ ਬੁੱਲ੍ਹੇ ਸ਼ਾਹ ਵੀ ਐਡੀ ਉੱਚੀ ਸੈਯਦ ਜਾਤੀ ਦੇ ਹੋ ਕੇ ਤਾਂ ਉਹਨਾਂ ਨੇ ਦੇਖੋ ਅਰਾਈਂ ਜਾਤੀ ਦੇ ਸ਼ਾਹ ਇਨਾਇਤ ਕਾਦਰੀ ਨੂੰ ਆਪਣਾ ਗੁਰੂ ਬਣਾਇਆ।
ਕਿਉਂਕਿ ਇਸ਼ਕ, ਜਿਸ ਤਰ੍ਹਾਂ ਇੱਕ ਸ਼ੇਰ ਵੀ ਆਂਦਾ ਹੈ ਨਾ ਕਿ ਜਦੋਂ ਭੁੱਖ ਲੱਗੀ ਹੁੰਦੀ ਬੰਦੇ ਨੂੰ, ਉਹ ਫਿਰ ਇਹ ਨਹੀਂ ਦੇਖਦਾ ਕਿ ਖਾਣਾ 36 ਪ੍ਰਕਾਰ ਦਾ ਹੈ ਜਾਂ ਰੋਟੀ ਰੁੱਖੀ ਸੁੱਕੀ ਹੈ, ਉਹ ਰੁੱਖੀ ਸੁੱਕੀ ਰੋਟੀ ਨੂੰ ਵੀ ਖਾ ਲੈਂਦਾ ਹੈ। ਔਰ ਜਦੋਂ ਇਸ਼ਕ ਹੋਣਾ ਹੋਵੇ, ਮੁਹੱਬਤ ਹੋਣੀ ਹੋਵੇ, ਤਾਂ ਮੁਹੱਬਤ ਜਾਤਾਂ ਪਾਤਾਂ ਨੂੰ ਨਹੀਂ ਦੇਖਦਾ ਕਿ ਇਹਦੀ ਜਾਤ ਕੀ ਹੈ, ਉਹ ਤਾਂ ਇਸ਼ਕ ਜਿੱਥੇ ਹੋਣਾ ਹੈ, ਉੱਥੇ ਹੋ ਜਾਂਦਾ ਹੈ। ਔਰ ਜਦੋਂ ਬੰਦੇ ਨੂੰ ਨੀਂਦ ਆਉਂਦੀ ਹੈ ਤਾਂ ਉਸ ਵੇਲੇ ਬਿਸਤਰ ਨਹੀਂ ਦੇਖਿਆ ਜਾਂਦਾ। ਜ਼ਰਾ ਗੌਰ ਕਰਨਾ, ਤੁਸੀਂ ਕਈ ਵਾਰ ਬੱਸ 'ਚ ਬੈਠੇ ਹੋ, ਗੱਡੀ 'ਚ ਬੈਠੇ ਹੋ, ਜਾਂਦੇ ਹੋ, ਨੀਂਦ ਆਉਂਦੀ ਤਾਂ ਇੱਦਾਂ ਝੋਕਾਂ ਆਉਂਦੀਆਂ, ਬੰਦਾ ਇਹ ਥੋੜ੍ਹੀ ਦੇਖਦਾ ਮੈਂ ਸਿੱਧਾ ਲੇਟਿਆ ਹੈ, ਕੁਰਸੀ ਤੇ ਬੈਠਾ ਬੈਠਾ ਹੀ ਬੰਦਾ ਸੌਂ ਜਾਂਦਾ ਹੈ। ਸੌਂ ਜਾਂਦਾ ਕਿ ਨਹੀਂ? ਕਿਉਂਕਿ ਨੀਂਦ, ਜਦੋਂ ਗਹਿਰੀ ਨੀਂਦ ਆਉਂਦੀ ਹੈ ਤਾਂ ਬਿਸਤਰ ਨਹੀਂ ਦੇਖਿਆ ਜਾਂਦਾ, ਭੁੱਖ ਲੱਗਦੀ ਹੈ ਤਾਂ 36 ਪ੍ਰਕਾਰ ਦੇ ਪਕਵਾਨ ਨਹੀਂ ਦੇਖੇ ਜਾਂਦੇ, ਤਾਂ ਜਦੋਂ ਗੱਲ ਆਉਂਦੀ ਹੈ ਪ੍ਰੇਮ ਦੀ, ਜਾਤ ਨਹੀਂ ਦੇਖੀ ਜਾਂਦੀ, ਤਾਂ ਜਦੋਂ ਗੱਲ ਆਉਂਦੀ ਹੈ ਪ੍ਰਮਾਤਮਾ ਨੂੰ ਪਾਉਣ ਦੀ, ਤਾਂ ਫਿਰ ਅੱਗੇ ਇਹ ਨਹੀਂ ਦੇਖਿਆ ਜਾਂਦਾ ਹੈ ਕਿ ਮੰਦਰ ਹੈ, ਮਸਜਿਦ ਹੈ, ਗੁਰਦੁਆਰਾ ਜਾਂ ਚਰਚ ਹੈ। ਉੱਥੇ ਤਾਂ ਦੇਖਿਆ ਜਾਂਦਾ ਕਿ ਸੱਚਾਈ ਹੈ ਜਾਂ ਨਹੀਂ, ਇੱਥੋਂ ਮੈਨੂੰ ਉਹ ਮਿਲ ਸਕਦਾ ਜਾਂ ਨਹੀਂ ਜੋ ਮੈਨੂੰ ਚਾਹੀਦਾ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਇਸ ਲਈ ਜਿਹੜੇ ਖੋਜੀ ਹੁੰਦੇ ਹੈ, ਉਹ ਇਹ ਦੇਖਦੇ ਕਿ ਅੱਗੇ ਭੇਦੀ ਹੈ ਜੋ ਸਾਨੂੰ ਉੱਥੇ ਤੱਕ ਲੈ ਕੇ ਜਾਵੇ, ਯੁਕਤੀ ਹੈ। ਕਿਉਂਕਿ ਇਹ ਤਾਂ ਮੰਨ ਲਿਆ ਕਿ ਪਰਮਾਤਮਾ ਹੈ, ਪਰ ਹੁਣ ਉਸ ਪਰਮਾਤਮਾ ਤੱਕ ਪਹੁੰਚਣ ਦਾ ਮਾਰਗ ਤਾਂ ਉਹੀ ਦੱਸ ਸਕਦਾ ਹੈ ਜਿਸ ਨੇ ਖੁਦ ਉਸ ਆਨੰਦ ਨੂੰ ਪਾਇਆ ਹੋਵੇ। ਔਰ ਇੱਕ ਹੋਰ ਨਿਸ਼ਾਨੀ ਦੱਸ ਦਈਏ ਕਿ ਜਿਹੜੇ ਸੱਚੇ ਸੰਤ ਫਕੀਰ ਹੁੰਦੇ ਆ ਨਾ, ਉਹ ਸਾਡੇ ਅੰਦਰ ਨਫ਼ਰਤ ਨਹੀਂ ਪੈਦਾ ਕਰਦੇ, ਬਲਕਿ ਸਾਡੇ ਅੰਦਰ ਜਿਹੜੀ ਨਫ਼ਰਤ ਹੁੰਦੀ ਹੈ, ਇਹਨੂੰ ਖਤਮ ਕਰਦੇ ਆ। ਨਹੀਂ ਤਾਂ ਕਈ ਜਗ੍ਹਾ ਅਸੀਂ ਦੇਖਿਆ ਹੈ, ਕਈ ਜੀਵ ਆ ਕੇ ਸਾਨੂੰ ਦੱਸਦੇ ਆ ਕਿ ਮਾਲਕੋ, ਅਸੀਂ ਉੱਥੇ ਜਾਈਦਾ ਹੈ, ਉੱਥੇ ਜਾਈਦਾ, ਮਨਾ ਕਰਦੇ, ਕਿਸੇ ਹੋਰ ਨਹੀਂ ਜਾਣਾ। ਸਮਝਦੇ ਹੋ ਕਿ ਨਹੀਂ? ਉੱਥੇ ਦਾ ਪ੍ਰਸ਼ਾਦ ਨਹੀਂ ਖਾਣਾ, ਉੱਥੇ ਨਹੀਂ ਜਾਣਾ। ਜ਼ਰਾ ਸਮਝਣਾ ਸਾਰਿਆਂ ਨੇ। ਪਰ ਕਹਿੰਦੇ, ਮਾਲਕੋ, ਤੁਹਾਡੇ ਤਾਂ ਨਹੀਂ ਕੋਈ ਨਿਯਮ? ਅਸੀਂ ਕਿਹਾ, ਨਹੀਂ, ਸਾਡੇ ਕੋਈ ਨਿਯਮ ਹੈ ਨਹੀਂ। ਅਸੀਂ ਕਹਿੰਦੇ ਹਰ ਜਗ੍ਹਾ ਪਰਮਾਤਮਾ ਹੈ, ਕਿਉਂਕਿ इधर मंदिर, इधर मस्जिद, इधर गुरुद्वारा, उधर गिरजा, सभी हैं उस खुदा के घर, जिधर चाहे उधर गिर जा। ਸਮਝਦੇ ਹੋ ਕਿ ਨਹੀਂ? ਕਿ ਚਾਹੇ ਇੱਧਰ ਮੰਦਰ ਹੈ, ਇੱਧਰ ਮਸਜਿਦ ਹੈ, ਇੱਧਰ ਗੁਰਦੁਆਰਾ, ਇੱਧਰ ਗਿਰਜਾ ਹੈ, ਉਹ ਚਾਹੇ ਮੰਦਰ ਕਹਿ ਲਓ, ਮਸਜਿਦ ਕਹਿ ਲਓ, ਗੁਰਦੁਆਰਾ ਕਹਿ ਲਓ, ਚਰਚ ਕਹਿ ਲਓ, ਸਾਰੇ ਹੀ ਰੱਬ ਦੇ ਘਰ ਹੈ। ਤੂੰ ਵਿਸ਼ਵਾਸ ਨਾਲ ਜਿੱਧਰ ਮਰਜ਼ੀ ਹੱਥ ਜੋੜ ਦੇ, ਕਿਉਂਕਿ ਮਾਲਿਕ ਤਾਂ ਹਰ ਜਗ੍ਹਾ ਹੀ ਹੈ। ਪਰ ਅਸੀਂ ਕਿ ਅਸੀਂ ਇਸ ਲਈ ਨਹੀਂ ਰੋਕੀਦਾ ਕਿਉਂਕਿ ਸਾਨੂੰ ਵਿਸ਼ਵਾਸ ਹੈ ਆਪਣੇ ਆਪ ਤੇ ਕਿ ਜੋ ਸਾਡੇ ਕੋਲ ਹੈ, ਉਹ ਪੂਰੀ ਦੁਨੀਆ ਘੁੰਮ ਲਓ, ਮਿਲਣਾ ਹੀ ਨਹੀਂ ਕਿਤੇ, ਵਾਪਸ ਇੱਥੇ ਹੀ ਆਉਣਾ ਪੈਣਾ। ਇਸ ਲਈ ਰੋਕਦਾ ਤਾਂ ਉਹ ਹੈ ਜਿਹਨੂੰ ਡਰ ਹੁੰਦਾ ਹੈ ਕਿ ਭਾਈ ਇਹ ਕਿਤੇ ਹੋਰ ਚਲਾ ਗਿਆ ਤਾਂ ਮੇਰੀ ਗਿਣਤੀ ਘਟ ਜਾਣੀ ਹੈ। ਔਰ ਅਸੀਂ ਇੱਥੇ ਗਿਣਤੀ ਵਧਾਉਣ ਵਾਸਤੇ ਨਹੀਂ ਬੈਠੇ, ਅਸੀਂ ਤੁਹਾਨੂੰ ਖੁਸ਼ੀਆਂ ਦੇਣ ਵਾਸਤੇ ਬੈਠੇ ਹਾਂ। ਅਸੀਂ ਚਾਹੁੰਦੇ ਹਾਂ ਤੁਹਾਡੇ ਜੀਵਨ 'ਚ ਮੁਸਕਰਾਹਟ ਆਵੇ, ਅਸੀਂ ਚਾਹੁੰਦੇ ਹਾਂ ਤੁਹਾਡੇ ਜੀਵਨ 'ਚ ਆਨੰਦ ਆਵੇ, ਤੁਹਾਡੇ ਜੀਵਨ 'ਚ ਉਹ ਖੁਸ਼ੀਆਂ ਦੇ ਰੰਗ ਭਰ ਜਾਣ। ਔਰ ਜਿਹਨੇ ਰੰਗ ਭਰਨੇ ਹੁੰਦੇ ਆ ਨਾ, ਉਹ ਡਰਾਂਦਾ ਨਹੀਂ ਹੈ। ਜਿੱਦਾਂ ਹੁਣੇ ਇੱਕ ਜੀਵ ਦੱਸ ਰਹੇ ਸੀ ਕਿ ਉਹ ਕਿਤੇ ਪਹਿਲਾਂ ਜਾਂਦੇ ਸੀ, ਕੋਈ ਪੰਡਤ ਜੀ ਹੈ, ਉਹ ਕਹਿੰਦੇ, "ਉਹ ਤੁਸੀਂ ਉੱਧਰ ਜਾਣ ਲੱਗ ਪਏ, ਤੁਹਾਨੂੰ ਬਰਬਾਦ ਕਰ ਦੇਵਾਂਗੇ, ਤਬਾਹ ਕਰ ਦੇਵਾਂਗੇ, ਕਿੰਨੇ ਹਜ਼ਾਰ ਬੰਦੇ ਮਾਰੇ ਆ।" ਉਹ ਕਿਹਾ, ਕਮਾਲ ਦੀ ਗੱਲ ਹੈ, ਜਿਹੜਾ ਕਹਿੰਦਾ ਮੈਂ ਕਿੰਨੇ ਹਜ਼ਾਰ ਬੰਦੇ ਮਾਰੇ ਆ, ਜੇ ਉੱਧਰ ਗਏ ਤਾਂ ਤੁਹਾਨੂੰ ਵੀ ਛੱਡਣਾ ਨਹੀਂ ਹੈ, ਤਾਂ ਇਹਨੂੰ ਅਸੀਂ ਕੀ ਕਹਿ ਸਕਦੇ ਹਾਂ? ਕੋਈ ਫਕੀਰ ਕਹਿ ਸਕਦੇ, ਕੋਈ ਸੰਤ ਕਹਿ ਸਕਦੇ, ਕੋਈ ਰੱਬ ਦਾ ਪਿਆਰਾ ਕਹਿ ਸਕਦੇ ਹਾਂ? ਰੱਬ ਦਾ ਪਿਆਰਾ ਕਦੀ ਕਿਸੇ ਨੂੰ ਮਾਰਨ ਦੀ ਗੱਲ ਨਹੀਂ ਕਰਦਾ। ਰੱਬ ਦਾ ਪਿਆਰਾ ਕਦੀ ਕਿਸੇ ਨੂੰ ਡੁਬੋਣ ਦੀ ਗੱਲ ਨਹੀਂ ਕਰਦਾ, ਕਿਸੇ ਨੂੰ ਦੁੱਖ ਦੇਣ ਦੀ ਗੱਲ ਨਹੀਂ ਕਰਦਾ। ਰੱਬ ਦਾ ਪਿਆਰਾ ਤੇ ਇੱਕੋ ਹੀ ਗੱਲ ਕਰਦਾ ਹੈ ਕਿ ਭਾਈ, ਤੂੰ ਮੇਰੇ ਹੱਥਾਂ 'ਚ ਕਿੱਲ ਵੀ ਠੋਕ ਲੈ, ਜਿੱਦਾਂ ਜੀਸਸ ਕ੍ਰਾਈਸਟ ਦੇ ਹੱਥਾਂ 'ਚ ਠੋਕੇ ਸੀ। ਜੀਸਸ ਕ੍ਰਾਈਸਟ ਦੇ ਹੱਥਾਂ 'ਚ ਠੋਕੇ ਸੀ ਕਿ ਨਹੀਂ ਕਿੱਲ? ਉਹਨਾਂ ਨੇ ਫਿਰ ਵੀ ਕਿਹਾ, "ਪ੍ਰਮਾਤਮਾ ਤੇਰਾ ਭਲਾ ਕਰੇ।" ਉਹ ਕਿਸੇ ਨੂੰ ਡਰਾ ਕੇ ਬਿਠਾਇਆ, ਕਿਸੇ ਨੂੰ ਡਰਾ ਕੇ ਆਪਣੇ ਨਾਲ ਜੋੜਿਆ ਤਾਂ ਕੀ ਜੋੜਿਆ? ਮਜ਼ਾ ਤਾਂ ਇਹ ਹੈ ਕਿ ਤੁਸੀਂ ਕਰਮ ਹੀ ਇਦਾਂ ਦੇ ਕਰੋ ਕਿ ਦੂਜੇ ਦੇ ਦਿਲ 'ਚ ਇੰਨਾ ਪਿਆਰ ਪੈਦਾ ਹੋ ਜਾਵੇ ਕਿ ਦੂਜਾ ਜਾਣਾ ਵੀ ਚਾਹਵੇ, ਤੁਹਾਨੂੰ ਛੱਡ ਕੇ ਜਾ ਹੀ ਨਾ ਪਾਵੇ। ਗੱਲ ਤਾਂ ਮੁਹੱਬਤ ਦੀ ਹੁੰਦੀ ਹੈ, ਗੱਲ ਤਾਂ ਪਿਆਰ ਦੀ ਹੁੰਦੀ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਇਸ ਲਈ ਇੱਥੇ ਇੱਕ ਬੜਾ ਪਿਆਰਾ ਛੋਟਾ ਜਿਹਾ ਕਿੱਸਾ ਯਾਦ ਆ ਗਿਆ ਸਾਨੂੰ, ਉਹ ਦੱਸਣਾ ਚਾਹਾਂਗੇ ਅਸੀਂ ਕਿ ਕਈ ਨਾ ਧਰਮਾਂ ਦੇ ਨਾਂ ਤੇ ਕਿੱਦਾਂ ਇਨਸਾਨਾਂ ਨੂੰ ਲੜਾਉਂਦੇ ਹੈ। ਕਿੱਸਾ ਬੜਾ ਪੁਰਾਣਾ ਹੈ, ਬੜਾ ਪਿਆਰਾ ਹੈ ਕਿ ਇੱਕ ਵਾਰ ਇੱਕ ਨਾ ਗਿੱਧ, ਗਿੱਧ ਤੁਸੀਂ ਜਾਣਦੇ ਹੋ ਨਾ, ਜਿਹਨੂੰ ਅਸੀਂ ਇੱਲ ਵੀ ਕਹਿ ਦਿੰਦੇ ਹਾਂ ਸ਼ਾਇਦ, ਸਮਝਦੇ ਹੋ ਕਿ ਨਹੀਂ? ਇੱਕ ਵਾਰ ਨਾ ਇੱਲ ਆਪਣੇ ਬੱਚਿਆਂ ਦੇ ਕੋਲ ਬੈਠੀ ਹੋਈ ਹੈ, ਗਿੱਧ ਆਪਣੇ ਬੱਚਿਆਂ ਦੇ ਕੋਲ ਬੈਠਾ ਹੋਇਆ ਆਪਣੇ ਆਲ੍ਹਣੇ 'ਚ, ਤਾਂ ਬੱਚੇ ਰੋ ਰਹੇ ਹੈ, ਬੱਚੇ ਰੋ ਰਹੇ ਹੈ। ਤਾਂ ਗਿੱਧ ਨੇ ਪੁੱਛਿਆ, "ਕਿਉਂ ਰੋ ਰਹੇ ਹੈ? ਕਾਹਤੇ ਰੋ ਰਹੇ ਹੈ?" ਉਹ ਕਹਿੰਦੇ, "ਜੀ, ਸਾਨੂੰ ਮਾਸ ਚਾਹੀਦਾ ਹੈ, ਸਾਨੂੰ ਮਾਸ ਚਾਹੀਦਾ, ਮੀਟ ਚਾਹੀਦਾ ਸਾਨੂੰ ਖਾਣ ਨੂੰ, ਭੁੱਖ ਲੱਗੀ ਹੋਈ ਹੈ।" ਗਿੱਧ ਕਹਿੰਦਾ, "ਹੁਣੇ ਲਿਆ ਦਿੰਦਾ ਹਾਂ।" ਕਹਿੰਦੇ, "ਪਰ ਨਹੀਂ, ਸਾਨੂੰ ਮਾਸ ਚਾਹੀਦਾ ਬੰਦੇ ਦਾ, ਅਸੀਂ ਬੰਦੇ ਦਾ ਮਾਸ ਖਾਣਾ ਆ।" ਉਹ ਗਿੱਧ ਕਹਿੰਦਾ, "ਭਾਈ, ਬੰਦੇ ਦਾ ਮਾਸ ਕਿੱਥੋਂ ਲੈ ਕੇ ਆਵਾਂ ਮੈਂ?" ਕਿਉਂਕਿ ਬੰਦੇ ਮਰ ਜਾਂਦੇ ਐ, ਜਦੋਂ ਬੰਦੇ ਮਰਦੇ ਐ ਤਾਂ ਨਾਲ ਹੀ ਉਹਨਾਂ ਨੂੰ ਫੂਕ ਦਿੱਤਾ ਜਾਂਦਾ ਜਾਂ ਦਫਨਾ ਦਿੱਤਾ ਜਾਂਦਾ, ਉਹਨਾਂ ਨੂੰ ਇਕੱਲਿਆਂ ਤਾਂ ਛੱਡਿਆ ਨਹੀਂ ਜਾਂਦਾ ਕਿ ਜਿੱਦਾਂ ਪਸ਼ੂ ਮਰਦੇ ਆ, ਜਾਨਵਰ ਮਰਦੇ, ਤਾਂ ਅਸੀਂ ਉਹਨਾਂ ਨੂੰ ਚੱਕ ਕੇ ਉਸ ਜਗ੍ਹਾ ਸੁੱਟ ਦਿੰਦੇ ਆ ਜਿੱਥੇ ਉਹਨਾਂ ਦੀ ਚਮੜੀ ਲਾਹੀ ਜਾਂਦੀ ਹੈ ਜਾਂ ਇੱਕ ਅੱਡਾ ਬਣਾਇਆ ਹੁੰਦਾ ਹੈ ਕਿ ਉੱਥੇ ਰੱਖ ਦਿੰਦੇ ਆ, ਔਰ ਉੱਥੋਂ ਆਪਾਂ ਜਿੰਨਾ ਮਰਜ਼ੀ ਮਾਸ ਨੋਚੀਏ। ਹੁਣ ਬੰਦੇ ਦਾ ਮਾਸ ਤੈਨੂੰ ਕਿੱਦਾਂ ਖਿਲਾਵਾਂ? ਇਸ ਲਈ ਠਹਿਰ ਬੇਟਾ, ਮੈਂ ਮਾਸ ਲੈ ਕੇ ਆਂਦਾ ਹਾਂ। ਕਹਿੰਦੇ ਉਹ ਗਿਆ ਗਿੱਧ, ਜਾ ਕੇ ਨਾ ਕਿਤੇ ਕੋਈ ਜਾਨਵਰ ਮਰਿਆ ਸੀ, ਕੋਈ ਭੈਂਸ ਮਰੀ ਹੋਈ ਸੀ, ਉਹਨਾਂ ਭੈਂਸ ਦਾ ਮਾਸ ਲਿਆਂਦਾ ਔਰ ਲਿਆ ਕੇ ਬੱਚਿਆਂ ਨੂੰ ਦਿੱਤਾ। ਬੱਚਿਆਂ ਨੇ ਕਿਹਾ, "ਨਹੀਂ।" ਚੱਕ ਕੇ ਮਾਰਿਆ ਪਰੇ। ਜਿੱਦਾਂ ਹੁਣ ਤੁਹਾਡੇ ਬੱਚੇ ਕਈ ਵਾਰ ਜਿੱਦ ਕਰਨ ਚਾਕਲੇਟ ਹੀ ਖਾਣੀ ਹੈ, ਤਾਂ ਤੁਸੀਂ ਕਹੋ, "ਲੈ ਬੇਟਾ, ਟੌਫੀ ਖਾ ਲੈ।" "ਨਹੀਂ, ਖਾਣੀ ਚਾਕਲੇਟ।" ਜਾਂ ਕਈ ਵੇਲੇ ਚਿਪਸ ਖਾਣਾ, ਤੁਸੀਂ ਰੋਟੀ ਰੱਖ ਦਿਓ, "ਨਹੀਂ, ਖਾਣੀ ਚਿਪਸ ਹੈ।" ਰੋਟੀ ਨੂੰ ਚੱਕ ਕੇ ਪਰੇ ਕਰ ਦਿੰਦੇ ਆ, ਖਾਣੀ ਚਿਪਸ ਹੈ। ਇਦਾਂ ਦੇ ਹੁਣ ਸਮਝ ਲਓ, ਜੇ ਇਨਸਾਨ ਦੇ ਬੱਚੇ ਜਿੱਦ ਕਰ ਸਕਦੇ ਤਾਂ ਪੰਛੀਆਂ ਦੇ ਬੱਚੇ ਵੀ ਜਿੱਦ ਕਰ ਸਕਦੇ। "ਨਹੀਂ, ਅਸੀਂ ਤਾਂ ਇਨਸਾਨ ਦਾ ਹੀ ਮਾਸ ਖਾਣਾ ਹੈ।" ਉਹ ਕਹਿੰਦਾ, "ਠਹਿਰੋ, ਮੈਂ ਕੋਸ਼ਿਸ਼ ਕਰਦਾ ਹਾਂ।" ਫਿਰ ਉਹ ਗਿਆ, ਕਿਤੇ ਬੈਲ ਦਾ ਮਾਸ ਸੀ, ਪਹਿਲਾਂ ਭੈਂਸ ਦਾ ਸੀ, ਫਿਰ ਬੈਲ ਦਾ ਲੈ ਕੇ ਆਇਆ। ਕਹਿੰਦਾ, "ਬੈਲ ਦਾ ਹੀ ਮਿਲਿਆ, ਖਾ ਲਓ।" ਉਹ ਕਹਿੰਦੇ, "ਨਹੀਂ।"
ਬੈਲ ਦਾ ਮਾਸ ਨਹੀਂ ਅਸੀਂ ਖਾਣਾ, ਅਸੀਂ ਤਾਂ ਬੰਦੇ ਦਾ ਹੀ ਖਾਣਾ। ਉਹ ਗਿੱਧ ਕਹਿੰਦਾ, ਕਮਾਲ ਦੀ ਗੱਲ ਹੈ ਬੱਚੋ, ਕਿੱਦਾਂ ਦੀ ਜਿੱਦ ਫੜ ਲਈ ਹੈ, ਠਹਿਰੋ ਮੈਂ ਫਿਰ ਦੇਖਦਾ ਹਾਂ। ਫਿਰ ਗਿਆ ਕਿਤੇ ਕੋਈ ਗਊ ਮਰੀ ਹੋਈ ਸੀ, ਉਹਨਾਂ ਗਊ ਦਾ ਮਾਸ ਲਿਆ ਕੇ ਦਿੱਤਾ ਕਿ ਲਓ ਗਊ ਦਾ ਮਾਸ ਖਾਓ। ਕਹਿੰਦੇ ਨਹੀਂ, ਖਾਣਾ ਹੀ ਬੰਦੇ ਦਾ ਹੈ। ਗਿੱਧ ਬੜਾ ਪਰੇਸ਼ਾਨ ਹੋ ਗਿਆ ਬੱਚਿਆਂ ਦੀ ਜਿੱਦ ਨੂੰ ਦੇਖ ਕੇ, ਇਦਾਂ ਤਾਂ ਬੱਚੇ ਭੁੱਖੇ ਮਰ ਜਾਣਗੇ। ਉੜ ਕੇ ਗਿਆ, ਫਿਰ ਉੜ ਕੇ ਗਿਆ, ਫਿਰ ਜਾ ਕੇ ਕਿਤੇ ਸੂਅਰ ਮਰਿਆ ਸੀ, ਸੂਅਰ ਦਾ ਮਾਸ ਲਿਆਇਆ। ਕਹਿੰਦਾ ਲਓ ਆਹ ਖਾ ਲਓ, ਹੁਣ ਤਾਂ ਸੂਅਰ ਦਾ ਮਾਸ ਮਿਲਿਆ ਭਾਈ, ਬੜੀ ਮੁਸ਼ਕਿਲ, ਲੈ ਲਓ। ਇਹ ਵੀ ਨਹੀਂ ਖਾਣਾ, ਖਾਣਾ ਹੀ ਬੰਦੇ ਦਾ ਮਾਸ ਹੈ। ਗਿੱਧ ਕਹਿੰਦਾ ਹੁਣ ਬੰਦੇ ਦਾ ਮਾਸ ਤੁਹਾਨੂੰ ਕਿੱਦਾਂ ਖਿਲਾਵਾਂ, ਬੰਦੇ ਦਾ ਮਾਸ ਕਿੱਦਾਂ ਖਿਲਾਵਾਂ? ਬੱਚੇ ਖੁਸ਼ ਚਾਹੀਦੇ ਆ ਮੈਨੂੰ, ਬੱਚਿਆਂ ਦੀ ਤੰਦਰੁਸਤੀ ਚਾਹੀਦੀ ਹੈ, ਬੱਚੇ ਖੁਸ਼ ਚਾਹੀਦੇ, ਗਿੱਧ ਦਾ ਮਾਸ, ਇਹਨਾਂ ਬੰਦੇ ਦਾ ਮਾਸ ਕਿੱਦਾਂ ਖਿਲਾਵਾਂ? ਗਿੱਧ ਸੋਚ ਰਿਹਾ ਕਿ ਸੋਚਦੇ ਸੋਚਦੇ ਅਚਾਨਕ ਉਹਦੇ ਮਨ 'ਚ ਇੱਕ ਸਕੀਮ ਆਈ। ਸਕੀਮ ਕੀ ਆਈ? ਉਹਨੇ ਚੱਕਿਆ, ਇੱਕ ਪੰਜੇ 'ਚ ਫਸਾਇਆ ਸੂਅਰ ਦਾ ਮਾਸ, ਦੂਜੇ ਪੰਜੇ 'ਚ ਫਸਾਇਆ ਗਊ ਦਾ ਮਾਸ। ਉੜਿਆ, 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 ਉੜਿਆ ਔਰ ਗਿੱਧ ਕੀ ਗਿਆ ਕਿ ਉੜਦਾ ਉੜਦਾ ਕਿੱਥੇ ਗਿਆ? ਪਹਿਲਾਂ ਗਿਆ ਮਸਜਿਦ ਦੇ ਅੰਦਰ, ਮਸਜਿਦ ਦੇ ਅੰਦਰ ਜਾ ਕੇ ਸੁੱਟਿਆ ਉਹਨਾਂ ਸੂਅਰ ਦਾ ਮਾਸ। ਔਰ ਫਿਰ ਗਿਆ ਮੰਦਰ ਦੇ ਅੰਦਰ, ਮੰਦਰ ਦੇ ਅੰਦਰ ਜਾ ਕੇ ਸੁੱਟਿਆ ਉਹਨਾਂ ਗਊ ਦਾ ਮਾਸ। ਹੁਣ ਆਪ ਉੜ ਕੇ ਇੱਕ ਜਗ੍ਹਾ, ਉੱਚੀ ਜਗ੍ਹਾ ਬਹਿ ਗਿਆ। ਇੱਧਰ ਮੰਦਰ ਵਾਲਿਆਂ ਜਦੋਂ ਦੇਖਿਆ, ਹੈਂ, ਗਊ ਮਾਤਾ ਦਾ ਮਾਸ ਸਾਡੇ ਮੰਦਰ 'ਚ, ਇਹ ਮੁਸਲਮਾਨਾਂ ਦੀ ਚਾਲ ਹੈ। ਉਧਰ ਮੁਸਲਮਾਨਾਂ ਨੇ ਜਦੋਂ ਦੇਖਿਆ ਮਸਜਿਦ ਦੇ ਵਿੱਚ ਸੂਅਰ ਦਾ ਮਾਸ ਹੈ, ਸੂਅਰ ਨੂੰ ਤਾਂ ਅਸੀਂ ਘਰ ਨਹੀਂ ਵੜਨ ਦਿੰਦੇ, ਸੂਅਰ ਦਾ ਮਾਸ ਹਰਾਮ ਹੈ, ਇਹ ਹਿੰਦੂਆਂ ਦੀ ਚਾਲ ਹੈ। ਉਧਰੋਂ ਜਦੋਂ ਉਹਨਾਂ ਨੇ ਸੂਅਰ ਦਾ ਮਾਸ ਦੇਖਿਆ, ਕੱਢ ਲਈਆਂ ਤਲਵਾਰਾਂ। ਉਧਰ ਉਹਨਾਂ ਨੇ ਗਊ ਦਾ ਮਾਸ ਦੇਖਿਆ, ਕੱਢ ਲਈਆਂ ਤਲਵਾਰਾਂ। ਔਰ ਇੰਨੀ ਜੰਗ ਹੋਈ ਕਿ ਸ਼ਾਮ ਤੱਕ ਲਾਸ਼ਾਂ ਦੇ ਢੇਰ ਲੱਗੇ ਹੋਏ ਸੀ। ਗਿੱਧ ਗਿਆ ਆਪਣੇ ਬੱਚਿਆਂ ਕੋਲ, ਕਹਿੰਦਾ, ਬੱਚੋ ਆ ਜਾਓ, ਤੁਸੀਂ ਖੁਸ਼ ਚਾਹੀਦੇ ਆ, ਆ ਦੇਖੋ ਤੁਹਾਡੇ ਕਰਕੇ ਆ ਕਿੰਨੀਆਂ ਲਾਸ਼ਾਂ ਵਿਛਾ ਦਿੱਤੀਆਂ, ਖਾ ਲਓ ਜਿੰਨਾ ਖਾਣਾ ਹੈ। ਹੁਣ ਗਿੱਧ ਦੇ ਬੱਚੇ ਮਾਸ ਖਾ ਰਹੇ ਆ ਬੰਦਿਆਂ ਦਾ, ਤਾਂ ਗਿੱਧ ਬੈਠਾ ਮੁਸਕਰਾ ਰਿਹਾ ਹੈ। ਕਹਿੰਦਾ, ਇਨਸਾਨ ਕਿੱਦਾਂ ਦਾ ਸਦਾਈ ਹੈ, ਕਿੱਦਾਂ ਦਾ ਪਾਗਲ ਹੈ, ਮਾੜੀਆਂ ਮਾੜੀਆਂ ਗੱਲਾਂ ਪਿੱਛੇ, ਇੱਕ ਮਾਸ ਦੇ ਟੁਕੜੇ ਪਿੱਛੇ ਕਿੰਨਾ ਲਹੂ ਬਹਾ ਦਿੱਤਾ, ਕਿੰਨੇ ਲੋਕਾਂ ਨੂੰ ਮਾਰ ਦਿੱਤਾ ਇਹਨਾਂ ਨੇ। ਹੁਣ ਗਿੱਧ ਬੈਠਾ ਸੋਚ ਰਿਹਾ ਹੈ ਇਨਸਾਨ ਦੇ ਬਾਰੇ ਕਿ ਇਨਸਾਨ ਦੀ ਸਮਝ ਕੈਸੀ ਹੈ। ਅਗਰ ਥੋੜਾ ਜਿਹਾ ਇਨਸਾਨ ਨੂੰ ਸਮਝ ਹੁੰਦੀ, ਇਹਨਾਂ ਅੰਦਰ ਪਿਆਰ ਭਾਵਨਾ ਹੁੰਦੀ, ਤਾਂ ਇੰਨੀਆਂ ਲਾਸ਼ਾਂ ਨਾ ਵਿਛਦੀਆਂ, ਇੰਨਾ ਖੂਨ ਨਾ ਵਗਦਾ। ਅੱਜ ਅਸੀਂ ਦੱਸਣਾ ਚਾਹਾਂਗੇ, ਕੁਛ ਇਸੇ ਤਰ੍ਹਾਂ ਕੁਛ ਇਨਸਾਨ ਐਸੇ ਹੁੰਦੇ ਜਿਨ੍ਹਾਂ ਦੀ ਸੋਚ ਗਿੱਧ ਵਾਲੀ ਹੁੰਦੀ ਹੈ। ਉਹ ਆਪਸ ਵਿੱਚ ਸਾਨੂੰ ਲੜਾਉਂਦੇ ਰਹਿੰਦੇ ਹੈ, ਆਪਸ ਵਿੱਚ ਦੰਗੇ ਕਰਵਾਉਂਦੇ ਰਹਿੰਦੇ। ਸੋਚਦੇ ਹੈ, ਮੇਰਾ ਪਰਿਵਾਰ ਖੁਸ਼ ਚਾਹੀਦਾ, ਮੇਰੇ ਕੋਲ ਕੋਠੀ ਵੱਡੀ ਚਾਹੀਦੀ ਹੈ, ਮੇਰੇ ਘਰ ਬਣਨਾ ਚਾਹੀਦਾ, ਮੇਰੇ ਬੱਚੇ ਖੁਸ਼ ਚਾਹੀਦੇ, ਮੈਨੂੰ ਉਹ ਸਭ ਕੁਝ ਮਿਲਣਾ ਚਾਹੀਦਾ, ਦੁਨੀਆ ਮਰਦੀ ਮਰੀ ਜਾਵੇ। ਸਮਝਦੇ ਹੋ ਕਿ ਨਹੀਂ? ਇਸ ਲਈ ਅਸੀਂ ਦੱਸਣਾ ਕੀ ਚਾਹੁੰਦੇ ਹਾਂ ਕਿ ਅੱਜ ਅਗਰ ਅਸੀਂ ਸੰਸਾਰ ਤੇ ਪਿਆਰ ਚਾਹੁੰਦੇ ਹਾਂ, ਮੁਹੱਬਤ ਚਾਹੁੰਦੇ ਹਾਂ, ਏਕਤਾ ਚਾਹੁੰਦੇ ਹਾਂ, ਸ਼ਾਂਤੀ ਚਾਹੁੰਦੇ ਹਾਂ, ਤਾਂ ਸਿਰਫ ਸਾਡੇ ਚਾਹਣ ਨਾਲ ਨਹੀਂ ਆਣੀ। ਸਾਨੂੰ ਕੁਝ ਕਰਮ ਐਸੇ ਕਰਨੇ ਪੈਣਗੇ ਕਿ ਭਾਈ ਅਸੀਂ ਜਾਤ ਧਰਮ ਤੋਂ ਉੱਪਰ ਹੋ ਕੇ ਸੋਚੀਏ, ਇਨਸਾਨੀਅਤ ਨੂੰ ਦੇਖੀਏ, ਤਾਂ ਕਿ ਇਦਾਂ ਦੇ ਗਿੱਧ ਆਪਣੇ ਮਕਸਦ ਵਿੱਚ ਸਫਲ ਨਾ ਹੋਣ, ਕਾਮਯਾਬ ਨਾ ਹੋਣ। ਇਸ ਲਈ ਜਿਹੜੇ ਸੱਚੇ ਗੁਰੂ ਰਹਿਬਰ ਸੰਤ ਹੁੰਦੇ, ਉਹ ਤੇ ਇੱਕੋ ਹੀ ਕਹਿੰਦੇ ਕਿ ਮਾਨਸ ਕੀ ਜਾਤ ਸਭੇ ਏਕੋ ਪਹਿਚਾਨਬੋ। ਜਿੱਦਾਂ ਗੁਰੂਆਂ ਨੇ ਹੱਕ ਸੱਚ ਦਾ ਨਾਅਰਾ ਦਿੱਤਾ ਨਾ ਕਿ ਅੱਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ। ਕਿ ਜਿਹੜੇ ਵਾਕਈ ਉਸ ਆਨੰਦ ਨੂੰ ਜਾਣਨ ਵਾਲੇ ਹੈ, ਜਿਹੜੇ ਵਾਕਈ ਪ੍ਰਮਾਤਮਾ ਨੂੰ ਸਮਝਣ ਵਾਲੇ ਹੈ, ਉਹ ਮੰਨ ਲੈਂਦੇ ਹੈ ਕਿ ਇੱਕੋ ਹੀ ਨੂਰ ਹੈ ਸਾਡੇ ਸਾਰੇ ਦੇ ਅੰਦਰ ਔਰ ਇੱਕੋ ਹੀ ਪ੍ਰਭੂ ਨੇ ਸਾਨੂੰ ਸਾਰਿਆਂ ਨੂੰ ਪੈਦਾ ਕੀਤਾ ਹੈ। ਕੋ ਭਲੇ ਕੋ ਮੰਦੇ, ਕਿਸੇ ਨੂੰ ਮੰਦਾ ਨਹੀਂ, ਕਿਸੇ ਨੂੰ ਬੁਰਾ ਨਹੀਂ ਸਮਝਣਾ, ਸਭ ਨਾਲ ਪਿਆਰ ਕਰਨਾ ਹੈ। ਕਿੰਨਾ ਮਜ਼ਾ ਆਏਗਾ ਕਿ ਠੀਕ ਹੈ, ਸਾਡਾ ਪਹਿਰਾਵਾ ਜੋ ਮਰਜ਼ੀ ਹੋਵੇ, ਕਿਉਂਕਿ ਹਰੇਕ ਦਾ ਆਪਣਾ ਆਪਣਾ ਇੱਕ ਪਹਿਰਾਵਾ ਹੁੰਦਾ, ਹਰੇਕ ਦੀ ਆਪਣੀ ਆਪਣੀ ਪਸੰਦ ਹੁੰਦੀ ਹੈ। ਜਿੱਦਾਂ ਕਿਸੇ ਨੂੰ ਪੀਲਾ ਰੰਗ ਪਸੰਦ ਹੈ, ਕਿਸੇ ਨੂੰ ਲਾਲ ਪਸੰਦ ਹੈ, ਕਿਸੇ ਨੂੰ ਹਰਾ ਪਸੰਦ ਹੈ, ਕਿਸੇ ਨੂੰ ਨੀਲਾ ਪਸੰਦ ਹੈ, ਕਿਸੇ ਨੂੰ ਵਾਈਟ ਪਸੰਦ ਹੈ, ਯਾਨੀ ਆਪਣੇ ਆਪਣੇ ਰੰਗ ਹੈ। ਹੁਣ ਜ਼ਰਾ ਸੋਚੋ, ਅਗਰ ਇੱਕ ਬਾਪ ਦੇ ਚਾਰ ਬੇਟੇ, ਇੱਕ ਬੇਟਾ ਕਹੇ ਮੈਨੂੰ ਹਰਾ ਰੰਗ ਪਸੰਦ ਹੈ, ਦੂਜਾ ਕਹੇ ਮੈਨੂੰ ਸੰਤਰੀ ਰੰਗ ਪਸੰਦ ਹੈ, ਔਰੇਂਜ ਰੰਗ ਪਸੰਦ ਹੈ, ਤੀਜਾ ਕਹੇ ਮੈਨੂੰ ਵਾਈਟ ਰੰਗ ਪਸੰਦ ਹੈ, ਚੌਥਾ ਕਹੇ ਮੈਨੂੰ ਆਹ ਭਗਵਾਂ ਰੰਗ ਪਸੰਦ ਹੈ। ਹੁਣ ਹੈ ਇੱਕੋ ਹੀ ਬਾਪ ਦੇ ਚਾਰ ਬੱਚੇ, ਰੰਗ ਅਲੱਗ-ਅਲੱਗ ਪਸੰਦ ਹੈ। ਹੁਣ ਚਾਰੇ ਹੀ ਲੜੀ ਜਾਣ ਆਪਸ ਵਿੱਚ ਤਾਂ ਬਾਪ ਦੇ ਦਿਲ ਤੇ ਕੀ ਹੋਣੀ? ਉਹ ਭਾਈ, ਰੰਗ ਜਿਹੜਾ ਮਰਜ਼ੀ ਪਸੰਦ ਹੈ, ਆਪਣੀ ਪਸੰਦ ਦਾ ਪਾਓ, ਪਰ ਰਵੋ ਤਾਂ ਪਿਆਰ ਨਾਲ। ਕਿਉਂਕਿ ਰੰਗਾਂ ਤੋਂ ਨਹੀਂ ਮੈਂ ਰੋਕਦਾ, ਬਾਪ ਨੇ ਕਹਿਣਾ ਹੈ, ਰੰਗਾਂ ਤੋਂ ਨਹੀਂ ਮੈਂ ਰੋਕਦਾ, ਪਹਿਰਾਵੇ ਤੋਂ ਨਹੀਂ ਮੈਂ ਰੋਕਦਾ, ਪਰ ਹੈ ਤਾਂ ਮੇਰੇ ਹੀ ਨਾ, ਰਵੋ ਤਾਂ ਪਿਆਰ ਨਾਲ। ਹੁਣ ਕੋਈ ਟੋਪੀ ਲਾ ਰਿਹਾ, ਕੋਈ ਪਗੜੀ ਬੰਨ੍ਹ ਰਿਹਾ, ਕੋਈ ਮੱਥੇ ਤਿਲਕ ਲਗਾ ਰਿਹਾ ਹੈ ਜਾਂ ਕੋਈ ਗਲ 'ਚ ਕ੍ਰਾਸ ਪਾ ਰਿਹਾ, ਪਰਮਾਤਮਾ ਵੀ ਕਹੇਗਾ ਮੈਨੂੰ ਕੋਈ ਮਤਲਬ ਨਹੀਂ ਹੈ ਕਿ ਤੁਸੀਂ ਕੀ ਪਹਿਨਦੇ ਹੋ, ਕੀ ਖਾਂਦੇ ਹੋ, ਕਿੱਦਾਂ ਦਾ ਪਹਿਰਾਵਾ ਹੈ, ਪਰ ਕਮ ਸੇ ਕਮ ਜਿੱਥੇ ਵੀ ਬੈਠੋ ਉਹ ਪਿਆਰ ਨਾਲ ਬੈਠੋ, ਮੈਂ ਤਾਂ ਪਿਆਰ ਚਾਹੁੰਦਾ ਹਾਂ। ਸਮਝ ਆ ਰਹੀ ਕਿ ਨਹੀਂ? ਇਹਨੂੰ ਕਹਿੰਦੇ ਆ ਭਗਵਾਨ, ਪਰਮਾਤਮਾ, ਪ੍ਰਭੂ ਦੀ ਇੱਛਾ। ਇਸ ਲਈ ਅਗਰ ਅਸੀਂ ਪਰਮਾਤਮਾ ਦੀਆਂ ਖੁਸ਼ੀਆਂ ਚਾਹੁੰਦੇ ਹਾਂ ਤਾਂ ਸਾਨੂੰ ਸਭ ਤੋਂ ਪਹਿਲਾਂ ਇਹ ਜਾਣਨਾ ਪਏਗਾ ਕਿ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭੂ ਪਾਇਓ। ਪਰ ਅੱਜ ਪ੍ਰੇਮ ਦਾ ਸੰਦੇਸ਼ ਦੇਣ ਵਾਲੇ ਵੀ ਦੇਖਿਆ ਹੈ ਕਿ ਨਫ਼ਰਤ ਹੀ ਕਰੀ ਜਾਂਦੇ ਆ, ਕਿਉਂਕਿ ਜੀਸਸ ਕ੍ਰਾਈਸਟ ਨੇ ਕੀ ਕਿਹਾ ਸੀ? Love is God, God is, ਪਰਮਾਤਮਾ ਪ੍ਰੇਮ ਹੈ। ਪਰ ਕਈ ਵਾਰ ਅਸੀਂ ਦੇਖੀਦਾ ਹੈ ਕਿ ਜਿਹੜੇ ਚਰਚ ਜਾਣ ਵਾਲੇ, ਉਹਨਾਂ ਨੂੰ ਕਿਹਾ ਜਾਂਦਾ ਕਿਸੇ ਦਾ ਪ੍ਰਸ਼ਾਦ ਲੈ ਕੇ ਨਹੀਂ ਖਾਣਾ, ਹੋਰ ਕਿਸੇ ਜਗ੍ਹਾ ਜਾਣਾ ਨਹੀਂ ਹੈ, ਹੋਰ ਕੁਝ ਨਹੀਂ ਕਰਨਾ। ਕੀ ਅਸੀਂ ਪ੍ਰੇਮ ਦਾ ਸੰਦੇਸ਼ ਦੇ ਰਹੇ ਹਾਂ? ਸੋ ਅਸੀਂ ਦੱਸਣਾ ਕੀ ਚਾਹੁੰਦੇ ਹਾਂ ਕਿ ਅੱਜ ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਅਸੀਂ ਜਦ ਵੀ ਕਿਸੇ ਨਾਲ ਮਿਲੀਏ, ਜਦ ਵੀ ਕਿਸੇ ਨੂੰ ਦੇਖੀਏ, ਤਾਂ ਉਹਦੀ ਜਾਤ, ਉਹਦੇ ਧਰਮ, ਉਹਦੇ ਪਹਿਰਾਵੇ ਨੂੰ ਨਾ ਦੇਖੀਏ, ਬਲਕਿ ਇਹ ਦੇਖੀਏ ਕਿ ਇਹ ਵੀ ਮੇਰੇ ਮਾਲਕ ਦਾ ਹੀ ਬਣਾਇਆ ਹੋਇਆ ਇਨਸਾਨ ਹੈ।